ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਆਪਣਾ Haircare routine, ਕਿਉਂਕਿ ਅੱਜ ਮੈਂ ਸਿਰ ਧੋਣਾ ਸੀ। ਲਓ ਜੀ, ਮੈਂ ਲੈ ਲਈ ਆ ਦਹੀਂ, ਦਹੀਂ 'ਚ ਪਾ ਲਿਆ ਥੋੜ੍ਹਾ ਜਿਹਾ ਰਾਈਸ ਵਾਟਰ, ਯਾਨੀ ਕਿ ਚੌਲਾਂ ਦਾ ਪਾਣੀ, ਠੀਕ ਹੈ, ਜੋ ਮੇਰਾ ਬਣਿਆ ਹੀ ਹੋਇਆ ਸੀਗਾ। ਤੇ ਆਪਾਂ ਲਾਉਣ ਲੱਗ ਗਏ ਪਹਿਲਾਂ ਸਭ ਤੋਂ ਦਹੀਂ। ਜਿੱਦਣ ਮੈਂ ਸਿਰ ਧੋਣਾ ਦਾ ਸਭ ਤੋਂ ਪਹਿਲੇ ਨੰਬਰ ਤੇ ਲਾਉਣਾ ਦਾ ਦਹੀਂ। ਦਹੀਂ ਦੇ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਪਾਣੀ ਪਾ ਕੇ ਤੇ ਮੇਥੀ ਦਾਣਾ ਵੀ ਜੇ ਮੈਂ ਰਾਤ ਨੂੰ ਭਿਉਣਾ ਭੁੱਲ ਗਈ, ਤੇ ਇਸ ਕਰਕੇ ਜੇ ਮੈਂ ਮੇਥੀ ਦਾਣਾ ਤੇ ਚੌਲ ਇਕੱਠੇ ਵੀ ਕਈ ਵਾਰੀ ਭਿਉਂ ਦਿੰਦੀ ਹਾਂ, ਤਾਂ ਉਹ ਵਾਲਾ ਜਿਹੜਾ ਤੜਕੇ ਮਿਕਸਚਰ ਹੁੰਦਾ ਉਹਨੂੰ ਥੋੜ੍ਹਾ ਜਿਹਾ ਐਵੇਂ ਮਤਲਬ ਹੱਥ ਨਾਲ ਥੋੜ੍ਹਾ ਜਿਹਾ ਫੇਹ ਕੇ ਜੇ ਚੰਗੀ ਤਰ੍ਹਾਂ, ਤੇ ਫਿਰ ਉਹ ਵਿੱਚ ਪਾਣੀ ਪਾ ਲੈਂਦੀ ਹੁੰਦੀ ਹਾਂ, ਠੀਕ ਆ। ਤੇ ਪਰ ਆਪਾਂ ਹੁਣ ਮੇਥੀ ਦਾਣਾ ਰਾਤ ਮੈਂ ਭਿਉਣਾ ਭੁੱਲ ਗਈ ਸੀ, ਚੌਲਾਂ ਦਾ ਪਾਣੀ ਮੇਰਾ ਜਿਹੜਾ ਰਾਈਸ ਵਾਟਰ ਉਹ ਬਣਿਆ ਹੀ ਹੋਇਆ, ਕਿਉਂਕਿ ਮੈਂ ਫੇਸ 'ਤੇ ਵੀ ਯੂਜ਼ ਕਰਦੀ ਹਾਂ ਇਹ, ਤਾਂ ਇਸ ਕਰਕੇ ਮੈਂ ਉਹ ਪਾ ਲਿਆ ਦਹੀਂ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਐਵੇਂ ਦਹੀਂ ਵਾਹਵਾ ਸਾਰੀ ਜਿਹੜੀ ਕਿ ਸਿਰ 'ਤੇ ਸਾਰੇ ਲਗਾ ਲਾਂਗੇ। ਟਾਈਮ ਹੋਇਆ 6:30, 6:40 ਮਿੰਟ ਹੋਏ ਆ ਸੁਬਾਹ ਦੇ, ਦੇਖ ਲਓ। ਤੇ ਮੈਂ ਆਟਾ ਗੁੰਨ ਲਿਆ ਸੀ, ਮਧਾਣੀ ਪਾ ਲਈ ਸੀ, ਚਾਹ ਪਾ ਪੀ ਲਈ ਸੀ। ਤਾਂ ਇਸ ਕਰਕੇ ਮੈਨੂੰ ਐਂ ਹੁੰਦਾ ਵੀ ਫਿਰ ਮੇਰਾ ਸਿਰ 'ਚ ਘੰਟਾ 2 ਘੰਟੇ ਜਦੋਂ ਨੂੰ ਸਾਰਾ ਕੰਮ ਨਿਬੜੂਗਾ, ਉਦੋਂ ਨੂੰ ਸਿਰ ਦੇ 2 ਦਿਨ ਹਜੇ ਮੇਰੇ ਪ੍ਰੋਸੈਸ ਹੋਣੇ ਹੁੰਦੇ ਆ, ਇਸ ਕਰਕੇ ਉਦੋਂ ਤੱਕ ਮਸਾਂ ਹੀ ਨਿਬੜਦਾ। ਸਿਰ ਨੂੰ ਮੈਨੂੰ 12-1 ਵੱਜ ਜਾਂਦਾ ਰੋਜ਼ ਨੂੰ ਧੋਂਦੀ ਨੂੰ, ਜਿਸ ਦਿਨ ਮੈਂ ਧੋਣਾ ਹੁੰਦਾ। ਲਓ ਹੁਣ ਆਪਾਂ ਸਭ ਤੋਂ ਪਹਿਲਾਂ ਲਾਉਣੇ ਹੁੰਦੇ ਆ ਦਹੀਂ, ਤੇ ਫਿਰ ਮੈਂ ਤੁਹਾਨੂੰ ਅਗਲਾ ਪ੍ਰੋਸੈਸ ਜਿਵੇਂ ਜਿਵੇਂ ਜਿਹੜਾ ਜਿਹੜਾ ਕੁਛ ਅੱਜ ਮੈਂ ਵਾਲਾਂ 'ਤੇ ਕਿਵੇਂ ਕਿਵੇਂ ਜਿਸ ਦਿਨ ਸਿਰ ਧੋਣਾ ਹੁੰਦਾ ਕੀ ਕੀ ਕੁਛ ਕਰਦੀ ਹਾਂ, ਉਹ ਆਪਾਂ ਤੁਹਾਡੇ ਨਾਲ ਅੱਜ ਸਾਰਾ ਕੁਛ ਸ਼ੇਅਰ ਕਰਾਂਗੇ, ਠੀਕ ਆ। ਤੇ ਲਓ ਜੀ, ਆਪਾਂ ਦੇਖ ਲਓ ਦਹੀਂ ਜਿਹੜੀ ਕਿ ਐਵੇਂ ਆਪੇ ਆਪਣੇ ਆਪ ਹੀ ਲਾ ਲੈਂਦੇ ਹੁੰਦੇ ਆ, ਕੋਈ ਇਹ ਨਹੀਂ ਆਪਾਂ ਕਿਸੇ ਤੋਂ ਲਵਾਉਣੀ ਆ ਚੰਗੀ ਤਰ੍ਹਾਂ। ਆਹ ਦੇਖੋ, ਐਵੇਂ ਕਰ ਕਰਕੇ ਇਹਦੇ ਨਾਲ ਨਾ ਅੱਧੇ ਵਾਲ ਤਾਂ ਹੀ ਨਿੱਖਰ ਜਾਂਦੇ ਆ ਦਹੀਂ ਨਾਲ ਹੀ। ਇੰਨੀ ਵਧੀਆ ਦਹੀਂ ਇੱਕ ਕੰਡੀਸ਼ਨਰ ਦਾ ਕੰਮ ਵੀ ਕਰਦੀ ਹੈ ਤੇ ਵਾਲਾਂ ਨੂੰ ਸ਼ਾਈਨ ਵੀ ਦਿੰਦੀ ਹੈ, ਸਮੂਥ ਵੀ ਬਣਾਉਂਦੀ ਹੈ ਵਾਲਾਂ ਨੂੰ, ਤੇ ਵਾਲਾਂ ਦੇ ਜਿਹੜਾ ਝੜਨ ਦੀ ਪ੍ਰੋਬਲਮ ਉਹ ਵੀ ਖਤਮ ਕਰਦੀ। ਜਿਨ੍ਹਾਂ ਦੇ ਸਿੱਕਰੀ ਆ, ਉਹ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਕੇ ਲਾ ਲਿਆ ਕਰਨ, ਤਾਂ ਸਿੱਕਰੀ ਹੈ ਜਿਹੜੀ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ। ਤੇ ਲਓ ਜੀ, ਆ ਵੇਖੋ ਆਪਣੇ ਵਾਲਾਂ ਤੇ ਸਾਰਿਆਂ ਤੇ ਆਪਾਂ ਜਿਹੜੀ ਕਿ ਇਹ ਲਗਾ ਲਈ ਚੰਗੀ ਤਰ੍ਹਾਂ, ਕੌਲੀ ਹੋ ਗਈ ਖਾਲੀ। ਹੁਣ ਆਪਾਂ ਐਵੇਂ ਜੂੜਾ ਬਣਾ ਲਾਂਗੇ, ਤੇ ਉੱਪਰ ਜੇ ਤੁਸੀਂ ਕੁਛ ਬੰਨਣਾ ਚਾਹੁੰਦੇ ਆ ਬੰਨ੍ਹ ਸਕਦੇ, ਜੇ ਐਵੇਂ ਹੀ ਰੱਖਣਾ ਚਾਹੁੰਦੇ ਆ ਤਾਂ ਐਵੇਂ ਵੀ ਰੱਖ ਸਕਦੇ ਆ, ਠੀਕ ਆ। ਹੁਣ ਘੱਟ ਤੋਂ ਘੱਟ 1.5-2 ਘੰਟਿਆਂ ਬਾਅਦ ਮੈਂ ਅਗਲਾ ਪ੍ਰੋਸੈਸ ਕਰੂੰਗੀ ਵਾਲਾਂ ਦਾ, ਠੀਕ ਆ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਜਿਹਦੇ ਨਾਲ ਕਿ ਮੇਰੇ ਵਾਲਾਂ ਦੀ ਜਿਹੜੀ ਗਰੋਥ ਆ ਕਿਵੇਂ ਵਧੀ ਆ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ, ਠੀਕ ਆ। ਤੇ ਜ਼ਰੂਰ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਲਓ ਜੀ, ਆਪਾਂ ਤਾਂ ਸਿਰ ਜਿਹੜਾ ਢੱਕ ਲਿਆ, ਕਿਉਂਕਿ ਮੈਂ ਸਿਰ ਨੰਗਾ ਨਹੀਂ ਰੱਖ ਸਕਦੀ, ਮੇਰਾ ਸਿਰ ਜਿਹੜਾ ਕਿ ਉਦੋਂ ਹੀ ਦੁਖਣ ਲੱਗ ਜਾਂਦਾ, ਇਸ ਕਰਕੇ ਮੈਂ ਤਾਂ ਹਮੇਸ਼ਾ ਠੰਡ 'ਚ ਸਿਰ 'ਤੇ ਟੋਪੀ ਲੈ।
ਲਓ ਜੀ, ਹੁਣ ਆਪਾਂ ਜਿਹੜਾ ਉਹੀ ਤੇਲ ਆਪਣਾ ਬਣਾਇਆ ਹੋਇਆ, ਆਪਾਂ ਨੂੰ ਲਾਏ ਨੂੰ ਘੰਟਾ ਡੇਢ ਘੰਟਾ ਹੋ ਗਿਆ। ਚੌਲਾਂ ਦਾ ਤੇ ਦਹੀਂ ਲਾਇਆ ਸੀ, ਚੌਲਾਂ ਦਾ ਪਾਣੀ ਤੇ ਵਿੱਚ ਦਹੀਂ ਯਾਨੀ ਕਿ ਰਾਈਸ ਵਾਟਰ। ਤੇ ਹੁਣ ਆਪਾਂ ਤੇਲ ਆ ਜਿਹੜਾ ਇਵੇਂ ਬਸ ਆਪਦੇ ਹੱਥ ਤੇ ਪਾ ਪਾ ਕੇ ਐਂ ਲਾ ਲਾਂਗੇ। ਤੁਸੀਂ ਇਹਦੇ ਵਿੱਚ ਵੀ ਦਹੀਂ 'ਚ ਵੀ ਪਾ ਸਕਦੇ ਸੀ, ਪਰ ਮੈਂ ਨਹੀਂ ਪਾਇਆ ਸੀ, ਠੀਕ ਹੈ। ਮੈਂ ਇਕੱਲੀ ਦਹੀਂ ਤੇ ਚੌਲਾਂ ਦਾ ਪਾਣੀ ਲਾਇਆ ਸੀ ਪਹਿਲਾਂ। ਤੇ ਹੁਣ ਮੈਂ ਆਹ ਤੇਲ ਆ ਜਿਹੜਾ ਲਾਉਂਗੀ, ਇਸ ਤੋਂ ਘੰਟਾ ਬਾਅਦ ਮੈਂ ਜਿਹੜਾ ਸਿਰ ਧੋਊਂਗੀ, ਠੀਕ ਆ। ਅੱਜ ਆਪਾਂ ਆਪਣੇ ਨਾਲ ਤੁਹਾਨੂੰ ਆਪਣੀ Haircare routine ਜਿਹੜਾ ਉਹ ਸ਼ੇਅਰ ਕਰ ਰਹੀ ਹਾਂ। ਬਸ ਐਵੇਂ ਕਰ ਕਰਕੇ, ਕਿਸੇ ਤੋਂ ਲਵਾਉਣ ਦੀ ਲੋੜ ਨਹੀਂ, ਆਪ ਹੀ ਲਾਓ, ਠੀਕ ਆ। ਆਹ ਦੇਖੋ, ਮੇਰੇ ਵਾਲ ਗਿੱਲੇ ਗਿੱਲੇ ਪਏ ਆ ਕਿਉਂਕਿ ਦਹੀਂ ਲੱਗਿਆ ਸੀ। ਤੇ ਹੁਣ ਮੈਂ ਘੰਟਾ ਡੇਢ ਘੰਟਾ ਹੋ ਗਿਆ, ਸੁਬਾਹ ਦਾ ਲਾਇਆ 6:30 7 ਵਜੇ ਦਾ, ਤੇ ਹੁਣ ਹੋ ਗਿਆ ਪੂਰੇ 9 ਵੱਜ ਗਏ ਆ। ਹੁਣ ਆਪਾਂ ਤੇਲ ਲਾਵਾਂਗੇ, 11, 11:30 ਆਪਾਂ ਜਿਹੜਾ ਸਿਰ ਆ ਧੋਵਾਂਗੇ, ਠੀਕ ਆ। ਉਸ ਤੋਂ ਉੱਪਰ ਦੀ ਵੀ ਮੈਂ ਇਹੀ ਤੇਲ ਲਗਾਉਂਗੀ ਤੇ ਫਿਰ ਤੁਹਾਨੂੰ ਮੈਂ ਜਿਹੜਾ ਜਿਹੜਾ ਕੁਛ ਹੋਰ ਲਗਾਉਣੀ ਉੱਪਰ, ਉਹ ਵੀ ਤੁਹਾਨੂੰ ਦੱਸ ਦੂੰਗੀ, ਠੀਕ ਆ। ਤੁਹਾਨੂੰ ਦੱਸਿਆ ਮੈਂ ਸਿਰ ਜਾਂ ਇੰਦੂ ਲੇਖਾ ਤੇ ਜਾਂ ਡਵ ਸ਼ੈਂਪੂ ਨਾਲ ਵੀ ਧੋਣੀ ਹੁੰਨੀ ਆ, ਕਦੇ ਕਦੇ ਲੱਸੀ ਦਹੀਂ ਨਾਲ ਵੀ ਧੋ ਲਈਦਾ ਜੇ ਹੋਵੇ ਤਾਂ, ਠੀਕ ਆ। ਤੇ ਐਵੇਂ ਕਰਕੇ ਤੁਸੀਂ ਸਾਰੇ ਜੜ੍ਹਾਂ ਜੁੜਾਂ ਚ ਆਪਦੀਆਂ ਚ ਇਹ ਤੇਲ ਦੀ ਮਸਾਜ ਘੰਟਾ ਡੇਢ ਘੰਟਾ ਨਹਾਉਣ ਤੋਂ ਪਹਿਲਾਂ ਵੀ ਕਰ ਲਿਆ ਕਰੋ ਤੇ ਨਹਾ ਕੇ ਉੱਪਰ ਦੀ ਤਾਂ ਲਾਉਣਾ ਹੀ ਲਾਉਣਾ ਫਿਰ ਆਪਾਂ, ਠੀਕ ਆ। ਕਿਉਂਕਿ ਉਦੋਂ ਆਪਾਂ ਨੂੰ ਫਿਰ ਥੋੜ੍ਹਾ ਜਿਹਾ ਥੋੜ੍ਹਾ ਲਾਉਣਾ ਪੈਂਦਾ, ਜ਼ਿਆਦਾ ਚਿਪ ਚਿਪ ਹੋਣ ਲੱਗ ਜਾਂਦਾ ਜੇ ਜ਼ਿਆਦਾ ਲਾ ਲਈਏ ਆਪਾਂ। ਤੇ ਇਸ ਕਰਕੇ ਵੈਸੇ ਮੈਂ ਤਾਂ ਬਹੁਤ ਲਾਉਣੀ ਆ, ਪਰ ਕਈਆਂ ਨੂੰ ਐਂ ਹੁੰਦਾ ਵੀ ਚਲ ਉੱਪਰ ਦੀ ਨਹੀਂ ਲਾਉਂਦੇ ਕਈ, ਤਾਂ ਉਹ ਫਿਰ ਪਹਿਲਾਂ ਹੀ ਸਿਰ ਧੋਣ ਤੋਂ ਪਹਿਲਾਂ ਹੀ ਲਾ ਲਿਆ ਕਰਨ, ਠੀਕ ਆ। ਹੁਣ ਆਪਾਂ ਘੰਟਾ ਡੇਢ ਘੰਟਾ ਇਹਦਾ ਜੂੜਾ ਬਣਾ ਕੇ ਇਵੇਂ ਰੱਖ ਲਾਂਗੇ ਵਾਲਾਂ ਨੂੰ। ਲਓ ਜੀ, ਤੇਲ ਜਿਹੜਾ ਕਿ ਆਪਾਂ ਲਗਾ ਲਿਆ, ਠੀਕ ਆ। ਤੇ ਚਲੋ ਅਗਲਾ ਜੋ ਵੀ ਆਪਾਂ ਕਰਾਂਗੇ ਸਿਰ ਧੋਣ ਤੋਂ ਬਾਅਦ, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਆ। ਲਓ ਜੀ, ਆਪਾਂ ਵਾਲ ਆ ਜਿਹੜੇ ਧੋ ਲਏ, ਦੇਖ ਲਓ ਤੁਸੀਂ ਹੁਣ, ਠੀਕ ਆ। ਇੱਕ ਮਿੰਟ, ਆਪਾਂ ਕੈਮਰਾ ਸਾਫ਼ ਕਰ ਲਈਏ। ਲਓ ਜੀ, ਠੀਕ ਆ। ਸਭ ਤੋਂ ਪਹਿਲਾਂ ਦਹੀਂ ਤੇ ਚੌਲਾਂ ਦਾ ਪਾਣੀ ਲਾਇਆ, ਫਿਰ ਆਪਾਂ ਤੇਲ ਲਾਇਆ ਸੀ। ਹੁਣ ਆਪਾਂ ਡਵ ਸ਼ੈਂਪੂ ਨਾਲ ਜਿਹੜੇ ਕਿ ਵਾਲ ਆ ਧੋ ਲਏ। ਹੁਣ ਆਪਾਂ ਧੁੱਪੇ ਸੁਕਾਉਣੇ, ਉੱਪਰ ਆ ਗਏ ਸੀ। ਸੁਕਾ ਕੇ ਫਿਰ ਆਪਾਂ ਦੱਸਾਂਗੇ ਅਗਲਾ ਪ੍ਰੋਸੈਸ ਆਪਾਂ ਕੀ ਕਰਦੇ ਹਾਂ। ਦੇਖੋ ਧੁੱਪ ਕਿੰਨੀ ਤੇਜ਼ ਆ। ਧੁੱਪੇ ਹੀ ਸੁਕਾਉਣੀ ਨਹੀਂ ਮੈਂ 10-20 ਮਿੰਟ, ਕਿਉਂਕਿ ਵਾਲਾਂ ਨੂੰ ਧੁੱਪ ਵੀ ਜ਼ਰੂਰੀ ਆ, ਠੀਕ ਆ।
ਵਧੀਆ ਧੁੱਪ ਚੜ੍ਹੀ ਆ, ਨਾਲੇ ਆਪਾਂ ਸਾਰੇ ਕੱਪੜੇ ਲਾਹ ਲਾਂਗੇ ਕੋਲੇ ਫਿਰਦੇ ਇੱਥੇ, ਤੇ ਨਾਲੇ ਆਪਾਂ ਵਾਲ ਆ ਜਿਹੜੇ ਉਹ ਸੁਕਾ ਲਾਂਗੇ, ਠੀਕ ਆ। ਸੁਕਾ ਕੇ ਥੋੜ੍ਹੇ ਜਿਹੇ ਅੱਧੇ ਕੁ ਸੁੱਕਣਗੇ ਜਦੋਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਮੈਂ ਕੀ ਕਰੂੰਗੀ। ਹੁਣ ਮੇਰਾ ਲਿਆਂਦਾ ਪਿਆ, ਦੇਖੋ, ਮੈਂ ਆਹ ਦੇਖੋ ਮੇਰਾ ਸੀਰਮ ਲਿਆਂਦਾ ਪਿਆ, ਤੇਲ ਵੀ ਲਿਆਂਦਾ ਪਿਆ ਵਾਲਾਂ 'ਤੇ ਲਗਾਉਣ ਨੂੰ। ਆਹ ਦੇਖੋ, ਫਿਰ ਆਪਾਂ ਤੁਹਾਨੂੰ ਦੱਸਦੇ ਵੀ ਆਪਾਂ ਕਿਵੇਂ ਲਗਾਉਣੇ ਹੁੰਦੇ ਆ, ਠੀਕ ਆ। ਦੋਨੇ ਚੀਜ਼ਾਂ ਮੈਂ ਉੱਪਰ ਹੀ ਲੈ ਆਈ ਸੀਗੀ, ਕੰਘਾ ਵੀ ਲੈ ਆਈ, ਰਬੜ ਬੈਂਡ ਵੀ ਲੈ ਆਈ, ਸਾਰਾ ਕੁਛ ਲੈ ਆਈ ਹਾਂ, ਠੀਕ ਆ। ਤੇ ਥੋੜ੍ਹੇ ਜਿਹੇ ਜਦੋਂ ਸੁੱਕ ਗਏ ਫਿਰ ਆਪਾਂ ਤੁਹਾਨੂੰ ਦੱਸਾਂਗੇ ਅੱਗੇ ਆਪਾਂ ਕੀ ਕਰਨਾ। ਲਓ ਜੀ, ਆਪਾਂ ਕਾਟਨ ਨਾਲ ਕੀ ਕਰਨਾ, ਕਾਟਨ ਡਿਪ ਕਰ ਕਰਕੇ ਐਵੇਂ, ਠੀਕ ਹੈ, ਐਵੇਂ ਕਰ ਕਰਕੇ ਸਾਰੇ ਸਿਰ 'ਚ ਲਗਾ ਲਾਂਗੇ ਫਿਰ, ਠੀਕ ਆ। ਸੀਰਮ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਵਾਲ ਆ ਜਿਹੜੇ ਤੁਹਾਡੇ ਪੂਰੇ ਝੜਨੋਂ ਹਟ ਜਾਣਗੇ। ਜੇ ਤੁਸੀਂ ਮਤਲਬ ਸੀਰਮ ਦਾ ਚਾਹੀਦੀ ਆ ਵੀ ਆਪਾਂ ਕਿਵੇਂ ਸੀਰਮ ਤਿਆਰ ਕਰਿਆ, ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ ਪ੍ਰੋਸੈਸ, ਠੀਕ ਆ। ਇਹਦੇ 'ਚ ਗੁੜਹਲ ਦੇ ਪੱਤੇ, ਗੁੜਹਲ ਦੇ ਫੁੱਲ, ਪੂਰਾ ਆਪਾਂ ਗਿੱਲਾ ਕਰ ਲੈਣਾ ਵਾਲਾਂ ਨੂੰ ਫੇਰ ਦੁਬਾਰੇ। ਐਵੇਂ ਲਾ ਲਾ ਕੇ ਆਪਣੀ ਕੌਲੀ 'ਚ ਪਾਇਆ ਹੋਇਆ। ਤੇ ਵਾਲ ਝੜਨੋਂ ਤੇ ਵਾਲਾਂ ਦੀ ਗਰੋਥ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਆ। ਮੈਂ ਤਾਂ ਸਾਰਾ ਪ੍ਰੋਸੈਸ ਇਹੀ ਕਰਦੀ ਆ। ਜਿਸ ਦਿਨ ਮੈਨੂੰ ਨਾ ਸਾਰਾ ਦਿਨ ਲੱਗ ਜਾਂਦਾ ਸਿਰ ਧੋਣ 'ਚ, ਜਿੱਦਣ ਮੈਂ ਸਿਰ ਧੋਣਾ ਹੁੰਦਾ, ਤੇ ਹਫ਼ਤੇ 'ਚ ਮੈਂ ਦੋ ਵਾਰੀ ਧੋਣੀ ਆ ਸਿਰ। ਜਿਵੇਂ ਅੱਜ ਸ਼ੁੱਕਰਵਾਰ ਆ, ਮੈਂ ਪਰਸੋਂ ਸੋਮਵਾਰ, ਚੌਥੇ ਸੋਮਵਾਰ ਧੋਤਾ ਸੀ ਤੇ ਅੱਜ ਸ਼ੁੱਕਰਵਾਰ ਆਪਾਂ ਫੇਰ ਧੋ ਲਿਆ, ਠੀਕ ਆ। ਹੁਣ ਮੈਂ ਐਤਵਾਰ ਵੀ ਧੋ ਲੂੰ, ਜੀ ਕਰਿਆ ਸੋਮਵਾਰ ਧੋ ਲੂੰਗੀ, ਜੀ ਕਰਿਆ ਮੈਂ ਬੁੱਧਵਾਰ ਵੀ ਤੱਕ ਵੀ ਕੱਢ ਦੂੰਗੀ, ਠੀਕ ਹੈ ਨਾ। ਸਾਰਾ ਸਿਰ ਆਪਾਂ ਪੂਰਾ ਨਾ ਫਿਰ ਦੁਬਾਰਾ ਤੋਂ ਗਿੱਲਾ ਕਰ ਲੈਣਾ ਇਸ ਸੀਰਮ ਨਾਲ। ਉਸ ਤੋਂ ਬਾਅਦ ਫਿਰ ਆਪਾਂ ਵਾਲ ਸੁਕਾਉਣੇ ਆ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਆਪਾਂ ਫਿਰ ਦੱਸਾਂਗੇ ਤੁਹਾਨੂੰ। ਸੁਕਾ ਕੇ ਵਾਲ ਆਪਾਂ ਫਿਰ ਕੀ ਕਰਨਾ, ਫਿਰ ਜਾ ਕੇ ਕਿਤੇ ਵਾਲ ਵਾਹੁਣਾ। ਮੈਂ ਤੜਕੇ, ਮੈਂ ਨਾ ਸੁਬਾਹ ਦੀ ਲੱਗੀ ਆ, ਵਾਲਾਂ ਦਾ ਪ੍ਰੋਸੈਸ ਆ ਜਿਹੜਾ ਮੇਰਾ ਸੁਬਾਹ 6:30, 7 ਵਜੇ ਸ਼ੁਰੂ ਹੋ ਜਾਂਦਾ, ਕਿਉਂਕਿ ਉਸ ਟਾਈਮ ਮੈਨੂੰ ਐਂ ਹੁੰਦਾ ਵੀ ਮੈਂ ਜਿਹੜੀ ਦਹੀਂ ਆ ਤੇ ਚੌਲਾਂ ਦਾ ਪਾਣੀ, ਚੌਲ ਜੇ ਤਾਂ ਤੁਸੀਂ ਉਬਾਲਣੇ ਆ, ਹਾਫ ਕੁੱਕ ਕਰਨੇ ਆ, ਤਾਂ ਉਵੇਂ ਵੀ ਚੌਲਾਂ ਦਾ ਪਾਣੀ ਬਣਾ ਸਕਦੇ ਹੋ। ਜੇ ਤੁਸੀਂ ਰਾਤ ਨੂੰ ਭਿਉਂ ਦਿਓਗੇ ਥੋੜ੍ਹਾ ਜਿਹਾ ਵਿੱਚ ਮੇਥੀ ਦਾਣਾ ਤੇ ਚੌਲਾਂ ਦਾ ਪਾਣੀ, ਚੌਲ ਮਤਲਬ, ਤਾਂ ਉਹ ਪਾਣੀ ਵੀ ਤੁਸੀਂ ਪਾ ਸਕਦੇ ਹੋ, ਠੀਕ ਆ।
ਉਹਨੂੰ ਸੁਬਾਹ ਐਂ ਚੰਗੀ ਤਰ੍ਹਾਂ ਐਂ ਜੇ ਕਰਕੇ, ਮੈਸ਼ ਜੇ ਕਰਕੇ ਤੇ ਉਹਨੂੰ ਮਤਲਬ ਪੁਣ ਕੇ ਤੇ ਆਪਦੀ ਦਹੀਂ 'ਚ ਪਾ ਲਓ। ਤਾਂ ਫਿਰ ਤੁਸੀਂ ਦਹੀਂ ਆ ਜਿਹੜੀ ਐਵੇਂ ਵਿਰਲਾਂ 'ਚ ਹੀ ਸਾਰੀਆਂ 'ਚ ਲਗਾ ਲਓ। ਉਸ ਤੋਂ ਬਾਅਦ ਘੰਟੇ ਸਾਰੇ ਬਾਅਦ ਆਪਾਂ ਤੇਲ ਲਾ ਲੈਂਦੇ ਹੁੰਦੇ ਹਾਂ, ਘੰਟਾ 2 ਘੰਟੇ ਜਿੰਨਾ ਟਾਈਮ ਵੀ ਰੱਖਿਆ ਜਾਂਦਾ। ਠੀਕ ਆ, ਥੋੜ੍ਹਾ ਜਿਹਾ ਰਹਿ ਗਿਆ ਮੇਰਾ, ਪਿੱਛੇ ਪਿੱਛੇ ਰਹਿ ਗਿਆ ਬਸ। ਜੇ ਤੁਹਾਡੇ ਕੋਲ ਸਪਰੇਅ ਬੋਟਲ ਹੈਗੀ ਹੈ, ਤੁਸੀਂ ਸਪਰੇਅ ਬੋਟਲ ਨਾਲ ਵੀ ਇਹਨੂੰ ਵਿਰਲਾ ਦੇ ਦੇ ਕੇ ਸਪਰੇਅ ਬੋਟਲ ਨਾਲ ਵੀ ਪਾ ਸਕਦੇ ਹੋ। ਮੇਰੇ ਕੋਲ ਪਹਿਲਾਂ ਸੀਗੀ ਸਪਰੇਅ ਬੋਟਲ, ਉਹ ਮੇਰੀ ਨਾ ਨੀਚੋਂ ਟੁੱਟ ਗਈ ਥੋੜ੍ਹੀ ਜਿਹੀ, ਅਤੇ ਇੱਕ ਉਹਦੀ ਸਪਰੇਅ ਜਿਹੀ ਛੋਟੀ ਸੀਗੀ, ਉਹ ਨਿਕਲਦੀ ਨਹੀਂ ਸੀ ਸਹੀ ਉਹਦੇ 'ਚੋਂ ਪਾਣੀ। ਫਿਰ ਹੁਣ ਮੈਂ ਐਵੇਂ ਹੀ ਲਗਾ ਲੈਂਦੀ ਹਾਂ, 2-3 ਵਾਰੀ ਹੋ ਗਿਆ, ਹੁਣ ਮੈਨੂੰ ਵਧੀਆ ਲੱਗਦਾ ਐਵੇਂ, ਸੌਖਾ ਤਰੀਕਾ ਲੱਗਦਾ। ਦੇਖੋ ਵਾਲ ਫਿਰ ਗਿੱਲੇ ਹੋ ਗਏ ਆਪਣੇ। ਠੀਕ ਆ, ਹੁਣ ਆਪਣੇ ਉੱਪਰ ਉੱਪਰ ਲੱਗ ਗਿਆ ਸਾਰੇ, ਆਪਾਂ ਵਾਲਾਂ ਦੀ ਲੈਂਥ 'ਤੇ ਵੀ ਲਾ ਲੈਣਾ। ਠੀਕ ਆ, ਇਹਨੂੰ ਲਾ ਕੇ ਧੋਣ ਦੀ ਲੋੜ ਨਹੀਂ ਹੈਗੀ, ਵਾਲ ਬਸ ਤੁਸੀਂ ਸੁਕਾਉਣੇ ਹੀ ਆ। ਠੀਕ ਆ, ਇਹਦੇ ਵਿੱਚ ਪਾਏ ਆਪਾਂ ਗੁੜਹਲ ਦੇ ਫੁੱਲ, ਗੁੜਹਲ ਦੇ ਪੱਤੇ ਅਤੇ ਇੱਕ ਕੜੀ ਪੱਤਾ ਅਤੇ ਥੋੜ੍ਹੇ ਜਿਹੇ ਚੌਲ, ਮੇਥੀ ਦਾਣਾ ਅਤੇ ਮੈਂ ਥੋੜ੍ਹੀਆਂ ਜਿਹੀਆਂ ਕਲੌਂਜੀ ਵੀ ਪਾ ਲਈ ਸੀ। ਕਲੌਂਜੀ ਤੁਹਾਡੀ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਕਲੌਂਜੀ ਤਾਂ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਨਾ ਪਾਓ। ਠੀਕ ਆ, ਆਪਸ਼ਨਲ ਆ। ਅਤੇ ਮੈਂ ਤਾਂ ਥੋੜ੍ਹਾ ਜਿਹਾ ਐਲੋਵੀਰਾ ਦਾ ਪੱਤਾ ਤੋੜ ਕੇ ਵੀ 2-3 ਟੁਕੜੇ ਜਿਹੇ ਕਰਕੇ, ਐਡਾ ਸਾਰਾ ਪੀਸ ਲੈ ਕੇ ਉਹਨੂੰ ਟੁਕੜਿਆਂ ਜਿਹਾਂ 'ਚ ਕੱਟ ਕੇ ਵਿੱਚ ਹੀ ਉਬਾਲ ਲਿਆ ਸੀ। ਅਤੇ 4-5 ਵਿਟਾਮਿਨ ਈ ਦੇ ਕੈਪਸੂਲ ਆਪਾਂ ਜਿਹੜਾ ਸਾਰੇ ਪਾਣੀ 'ਚ ਨਿਚੋੜ ਕੇ, ਜਦੋਂ ਠੰਡਾ ਹੋ ਗਿਆ, ਬੋਤਲ ਭਰੀ ਹੈ ਜਦੋਂ ਆਪਾਂ, ਮੇਰੇ ਕੋਲ ਫੁੱਲ ਬੋਤਲ ਭਰੀ ਹੋਈ ਆ, ਥੋੜ੍ਹਾ ਜਿਹਾ ਉੱਪਰ ਵਧਿਆ ਸੀ ਉਹ ਮੈਂ ਅਲੱਗ ਪਾ ਕੇ ਰੱਖ ਲਿਆ ਸੀ ਡੱਬੇ 'ਚ। ਹਜੇ ਮੇਰੀ ਬੋਤਲ ਤਾਂ ਫੁੱਲ ਹੀ ਪਈ ਆ, ਮੈਂ ਡੱਬੇ ਵਾਲਾ ਯੂਜ਼ ਕਰਦੀ ਹਾਂ। ਲਓ ਜੀ, ਖਾਲੀ ਹੋ ਗਈ ਆਪਣੀ। ਉਹ ਆ ਵੀ ਆਪਾਂ ਚੰਗੀ ਤਰ੍ਹਾਂ ਨਿਚੋੜਤੀ। ਵਾਲਾਂ 'ਚ ਸ਼ਾਈਨ ਵੀ ਆ ਜਾਂਦੀ ਆ ਅਤੇ ਵਾਲ ਸਮੂਥ ਵੀ ਹੋ ਜਾਂਦੇ। ਜਿਹੜੀ ਐਲੋਵੀਰਾ ਜੈਲ ਪਾਈ ਹੈ ਨਾ ਇਹਦੇ 'ਚ, ਇਹਨਾਂ ਨਾਲ ਵਾਲ ਨਾ ਸਮੂਥਨੈਸ ਬਹੁਤ ਆਉਂਦੀ ਹੈ ਵਾਲਾਂ 'ਚ, ਸਮੂਥਨੈਸ। ਲਓ ਜੀ, ਹੁਣ ਆਪਣੇ ਵਾਲ ਆ ਦੇਖ ਲਓ ਦੁਬਾਰਾ ਤੋਂ ਗਿੱਲੇ ਹੋ ਗਏ ਆ ਫੇਰ। ਹੁਣ ਆਪਾਂ ਫੇਰ ਥੋੜ੍ਹੀ ਜਿਹੀ ਧੁੱਪ ਲਵਾ ਕੇ ਫਿਰ ਆਪਾਂ ਅਗਲਾ ਪ੍ਰੋਸੈਸ ਦੱਸਦੇ ਹਾਂ ਤੁਹਾਨੂੰ ਵੀ ਕੀ ਕਰਨਾ। ਧੁੱਪ ਲਵਾ ਲਈਏ ਥੋੜ੍ਹੀ ਜਿਹੀ। ਠੀਕ ਆ, ਅੱਜ ਸਾਰਾ ਆਪਾਂ ਵਾਲਾਂ 'ਤੇ ਹੀ ਕਰਾਂਗੇ ਵੀ ਆਪਾਂ ਵਾਲ ਜਿੱਦਣ ਧੋਣੇ ਆ। ਮੈਨੂੰ ਲੱਗਦਾ 1 ਵੱਜ ਗਿਆ, ਦੇਖ ਲਓ ਵਾਲਾਂ 'ਚ ਹੀ ਹਜੇ ਤੱਕ ਮੇਰੇ ਵਾਲ ਵਹੇ ਨਹੀਂ ਗੇ। ਹਜੇ ਇੱਕ ਚੀਜ਼ ਹੋਰ ਰਹਿੰਦੀ ਹੈ ਮੇਰੇ ਵਾਲਾਂ 'ਤੇ ਲਗਾਉਣ ਵਾਲੀ।
ਲਓ ਜੀ, ਹੁਣ ਆਪਣੇ ਵਾਲ ਆ ਜਿਹੜੇ ਸੁੱਕ ਗਏ, ਵੀ ਧੁੱਪ ਆਈ ਜਾਂਦੀ, ਮੈਂ ਧੁੱਪੇ ਬੈਠੀ ਸੀ। ਪੂਰੀ ਤਰ੍ਹਾਂ ਸੀਰਮ ਲਗਾਇਆ ਸੀ ਜਿਹੜਾ, ਉਹ ਵੀ ਸੁੱਕ ਗਿਆ, ਦੇਖੋ। ਠੀਕ ਆ, ਹੁਣ ਆਪਣਾ ਅਗਲਾ ਪ੍ਰੋਸੈਸ ਹੈਗਾ ਤੇਲ ਦਾ। ਠੀਕ ਆ, ਆਹ ਆਪਣਾ ਤੇਲ ਉਹੀ ਜਿਹੜਾ ਆਪਾਂ ਘਰੇ ਬਣਾਇਆ ਹੋਇਆ, ਇਹ ਆਪਾਂ ਸਿਰ ਤੇ ਲਗਾਵਾਂਗੇ ਹੁਣ, ਫਿਰ ਉਸ ਤੋਂ ਬਾਅਦ ਆ ਜਿਹੜਾ ਕੰਘੇ ਨਾਲ ਵਾਵਾਂਗੇ ਸਿਰ। ਠੀਕ ਆ, ਆਹ ਦੇਖੋ ਇਹ ਐਵੇਂ ਦਾ। ਲਓ ਜੀ, ਆਪਾਂ ਵਾਲਾਂ ਤੇ ਤੇਲ ਲਗਾ ਲਿਆ, ਹੁਣ ਆਪਾਂ ਵਾਲ ਵਾਵਾਂਗੇ। ਠੀਕ ਆ, ਵਾਹ ਕੇ ਗੁੱਤ ਕਰਕੇ ਫੇਰ ਕਿਸੇ ਕੰਮ ਨੂੰ ਲੱਗਾਂਗੇ। ਹੁਣ ਅੱਜ ਬਸ ਸਾਰਾ ਦਿਨ ਵਾਲ, ਜਿੱਦਣ ਮੈਂ ਵਾਲ ਨਹਾਉਣਾ ਹੁੰਦਾ ਨਾ, ਸਿਰ ਧੋਣਾ ਹੁੰਦਾ, ਉੱਦਣ ਸਾਰਾ ਦਿਨ ਬਸ ਸਿਰ ਹੀ ਧੋਤਾ ਜਾਂਦਾ। ਤੇ ਲਓ ਜੀ, ਮੇਰੇ ਇੰਨੇ ਕੁ ਵਾਲ ਨਿਕਲੇ, ਦੇਖ ਲਓ ਸਿਰ ਧੋਤੇ ਤੋਂ। ਜਿਸ ਦਿਨ ਸਿਰ ਨਹਾਉਣੀ ਉਦਣ ਤਾਂ ਇੰਨੇ ਕੁ ਨਿਕਲ ਹੀ ਜਾਂਦੇ ਆ, ਉਂਝ ਬਹੁਤ ਘੱਟ ਵੀ, ਮਤਲਬ ਉਂਝ ਨਹੀਂ ਨਿਕਲਦੇ ਹੈਗੇ ਜਿਵੇਂ ਡੇਲੀ ਰੂਟੀਨ 'ਚ ਉਹ ਇੰਨੇ ਕੁ ਵਾਲ ਤਾਂ ਨਿਕਲ ਹੀ ਜਾਂਦੇ, ਕਿਉਂਕਿ ਹੁਣ ਆਪਣੇ ਤੜਕੇ ਦੇ ਇਹਨਾਂ ਨੂੰ ਵਿਚਾਰਿਆਂ ਨੂੰ ਕਦੇ ਕਿਵੇਂ ਕਰ ਲਿਆ, ਕਦੇ ਇੰਨੀਆਂ ਕੁ ਉਲਝਣਾਂ ਪੈ ਹੀ ਜਾਂਦੀਆਂ ਹੈਗੀਆਂ, ਠੀਕ ਹੈ ਨਾ। ਤੇ ਚਲੋ ਜੀ, ਠੀਕ ਆ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ। ਅੱਜ ਬਸ ਆਪਣਾ ਇਹੀ Haircare routine ਹੀ ਤੁਹਾਡੇ ਨਾਲ ਸ਼ੇਅਰ ਹੋਇਆ ਵੀ ਆਪਣੇ ਵਾਲਾਂ ਦਾ ਜਿਹੜਾ। ਲਓ ਜੀ, ਹੁਣ ਕੋਈ ਵਾਲ ਨਹੀਂ ਆਏ, ਦੇਖੋ। ਹੁਣ ਆਪਾਂ ਗੁੱਤ ਕਰ ਲਾਂਗੇ ਤੇ ਓਕੇ ਬਾਏ। ਮੈਂ ਘਰੇ ਹਮੇਸ਼ਾ ਮੋੜ ਹੀ ਲੈਂਦੀ ਹੁੰਦੀ ਗੁੱਤ, ਕਿਤੇ ਤਾਂ ਭਲਾ ਖੁੱਲ੍ਹੀ ਛੱਡ ਲਾਂ, ਮੈਨੂੰ ਚੰਗੀ ਨਹੀਂ ਲੱਗਦੀ, ਮੈਂ ਮੋੜ ਕੇ ਹੀ ਕਰਦੀ ਹਾਂ। ਠੀਕ ਹੈ ਨਾ, ਮੋੜ ਕੇ ਜੂੜਾ ਵੀ ਕਰ ਲੈਂਦੀ ਹਾਂ, ਐਵੇਂ ਵੀ ਛੱਡ ਲੈਂਦੀ ਹਾਂ, ਜੀ ਕਰਦਾ ਤਾਂ। ਲਓ ਜੀ, ਠੀਕ ਆ, ਹੁਣ ਤੁਸੀਂ ਦੇਖੋ ਆਪਣੇ ਵਾਲਾਂ ਦਾ। ਠੀਕ ਆ, ਚਲੋ ਠੀਕ ਆ, ਓਕੇ ਬਾਏ।